ਕਹਿੰਦੇ ਨੇ ਸਾਰੀ ਉਮਰ ਤਾਂ ਗੁਜ਼ਾਰਨੀ ਸੌਖੀ ਹੈ, ਪਰ ਬੁਢਾਪਾ ਕੱਟਣਾ ਬੜਾ ਔਖਾ ਹੁੰਦਾ ਹੈ, ਤੇ ਉਹ ਵੀ ਉਸ ਵੇਲੇ ਜਦੋਂ ਕੋਈ ਆਪਣਾ ਨਾਲ ਨਾ ਹੋਵੇ। ਇਹ ਲਾਸ਼ ਹੈ ਪਚੱਤਰ ਸਾਲਾ ਕ੍ਰਿਸ਼ਨ ਕੁਮਾਰ ਨਾਮ ਦੇ ਬਜ਼ੁਰਗ ਦੀ, ਜਿਸ ਦੇ ਵਾਰਸਾਂ ਦਾ ਕੋਈ ਅਤਾ ਪਤਾ ਨਹੀਂ। ਕਈ ਸਾਲਾਂ ਤੋਂ ਇੱਕ ਮੋਬਾਈਲ ਦੀ ਦੁਕਾਨ ਦੀ ਛੱਤ ਤੇ ਬਣੇ ਚੁਬਾਰੇ 'ਚ ਰਹਿ ਰਿਹਾ ਸੀ। ਬਾਜ਼ਾਰ ਵਿੱਚ ਲੋਕਾਂ ਦਾ ਕੰਮ ਕਰਕੇ ਜਾਂ ਫਿਰ ਮੰਦਰ ਗੁਰਦੁਆਰੇ ਤੋਂ ਖਾਣਾ ਖਾ ਲੈਂਦਾ ਸੀ। ਹੋਲੀ ਵਾਲੇ ਦਿਨ ਜਦੋਂ ਕਮਰੇ 'ਚੋਂ ਬਾਹਰ ਨਾ ਨਿਕਲਿਆ ਤਾਂ ਦੁਕਾਨ ਮਾਲਕ ਨੇ ਵੇਖਿਆ ਕਿ ਉਹ ਬੇਹੋਸ਼ੀ ਦੀ ਹਾਲਤ 'ਚ ਪਿਆ ਹੈ। ਫਿਰ ਧੁੱਪ ਵਿੱਚ ਲਟਾਉਣ ਤੋਂ ਬਾਅਦ ਉਸਨੇ ਨਰ ਸੇਵਾ ਨਾਰਾਇਣ ਸੇਵਾ ਵਾਲਿਆਂ ਨੂੰ ਫੋਨ ਕੀਤਾ ਤਾਂ ਉਹਨਾਂ ਨੇ ਆ ਕੇ ਬਜ਼ੁਰਗ ਨੂੰ ਵੇਖਿਆ ਤਾਂ ਉਸ ਵੇਲੇ ਤੱਕ ਉਸਦੀ ਮੌਤ ਹੋ ਚੁੱਕੀ ਸੀ।
ਇਹ ਪਿਛਲੇ ਦੋ ਤਿੰਨ ਦਿਨਾਂ ਤੋਂ ਬਿਮਾਰ ਸੀਗਾ। ਇਹਨੂੰ ਦਵਾਈ ਦੁਆਰੇ ਚੱਲ ਰਹੀ ਸੀਗੀ, ਵੇਲੇ ਸਿਰ ਇਹਨੂੰ ਦਵਾਈ ਦਿੰਦੇ ਸੀਗੇ। ਕੱਲ੍ਹ ਹੋਲੀ ਦਾ ਦਿਨ ਹੋਣ ਕਰਕੇ ਇਹ ਬਾਹਰ ਨਹੀਂ ਆਇਆ। ਅਸੀਂ ਸਮਝਿਆ ਵੀ ਹੋਲੀ ਕਰਕੇ ਥੱਲੇ ਨਹੀਂ ਆ ਰਿਹਾ, ਵੀ ਇਹ ਹੋਲੀ ਤੋਂ, ਕਿਉਂਕਿ ਅੱਗੇ ਵੀ ਡਰਦਾ ਸੀ, ਹੋਲੀ ਵਾਲੇ ਦਿਨ ਕਦੇ ਵੀ ਥੱਲੇ ਨਹੀਂ ਆਉਂਦਾ ਹੁੰਦਾ ਸੀ। ਅੱਜ ਸਵੇਰੇ ਜਦੋਂ ਮੈਂ ਦੁਕਾਨ 'ਤੇ ਆਇਆ ਤੇ ਮੈਂ ਇਹਨੂੰ ਦਰਵਾਜ਼ਾ ਦੇਖਿਆ ਬੰਦ ਏ। ਮੈਂ ਨਾਲ ਵਾਲੇ ਮੁੰਡਿਆਂ ਨੂੰ ਕਿਹਾ, ਅਸੀਂ ਦਰਵਾਜ਼ਾ ਖੋਲ੍ਹ ਕੇ ਉੱਤੇ ਗਏ। ਮੈਂ ਇਹਨੂੰ ਜਾ ਕੇ ਪੁੱਛਿਆ, ਬਾਬਾ ਕਿਵੇਂ ਹੈ? ਕਹਿੰਦਾ ਮੈਂ ਠੀਕ ਆ। ਤਾਂ ਪਰ ਤਬੀਅਤ ਇਹਦੀ ਢਿੱਲੀ ਸੀ। ਇਹਨੂੰ ਸਵੇਰੇ ਉੱਠ ਕੇ ਪਾਣੀ ਪੂਣੀ ਪਿਆਇਆ, ਪਾਣੀ ਪਿਆ ਕੇ ਚਾਹ ਪਿਆਈ, ਚਾਹ ਪਿਆ ਕੇ ਇਹਨੂੰ ਧੁੱਪ ਦੇ ਵਿੱਚ ਲਟਾਇਆ। ਧੁੱਪ ਦੇ ਵਿੱਚ ਲੇਟਣ ਤੋਂ ਬਾਅਦ ਮੈਂ ਇਹਨੂੰ ਛੱਡ ਕੇ ਥੱਲੇ ਆ ਗਿਆ। ਅੱਧੇ ਪੌਣੇ ਘੰਟੇ ਬਾਅਦ ਜਦੋਂ ਮੈਂ ਦੁਬਾਰਾ ਜਾ ਕੇ ਦੇਖਿਆ ਤਾਂ ਇਹ ਗੁੰਮਸੁੰਮ ਹੋ ਕੇ ਪਿਆ ਸੀਗਾ ਤੇ ਫਿਰ ਮੈਂ ਇਹਨੂੰ ਚੱਕ ਕੇ ਅੰਦਰ ਕਰਵਾਇਆ। ਹਾਂਜੀ, ਜਦੋਂ ਥੋੜ੍ਹੀ ਦੇਰ ਬਾਅਦ ਮੈਂ ਨਲ ਸੇਵਾ ਨਰਾਇਣ ਸੇਵਾ ਵਾਲਿਆਂ ਨੂੰ ਫੋਨ ਕਰਕੇ ਬੁਲਾਇਆ ਤਾਂ ਬਿੱਟੂ ਨਰੂਲਾ ਜੀ ਆਏ। ਉਹਨਾਂ ਨੇ ਆ ਕੇ ਚੈੱਕ ਕੀਤਾ ਔਰ ਕਹਿਣ ਲੱਗੇ, ਕਹਿੰਦੇ ਜੀ ਇਹ ਤਾਂ ਲੱਗਦਾ ਪਿਆ ਪੂਰਾ।
ਦੂਜੇ ਪਾਸੇ ਪੁਲਿਸ ਨੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਵਾਰਸਾਂ ਦੀ ਪਛਾਣ ਲਈ ਮੋਰਚਰੀ 'ਚ ਰਖਵਾ ਦਿੱਤਾ ਹੈ, ਕਿਉਂਕਿ ਹਾਲੇ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਬਾਰੇ ਕੁਝ ਵੀ ਪਤਾ ਨਹੀਂ ਚੱਲ ਸਕਿਆ ਹੈ।
ਪਝੱਤਰ ਕੁ ਸਾਲ ਦੇ ਬਜ਼ੁਰਗ ਆਦਮੀ ਸੀਗੇ ਤੇ ਇੱਥੇ ਰਹਿੰਦੇ ਸੀ ਚੁਬਾਰੇ ਦੇ ਵਿੱਚ। ਹੈਂ, ਇਹ ਕਿਸ਼ਨ ਨਾਂ ਦੱਸਦੇ ਸੀ ਵੀ ਕਿਸ਼ਨ ਲਾਲ ਨਾਂ ਸੀਗਾ ਇਹਨਾਂ ਦਾ। ਬਾਕੀ ਇਹਨਾਂ ਦੇ ਪਰਿਵਾਰ ਚ ਕੌਣ ਆ, ਕਿੱਥੋਂ ਆਏ ਸੀ, ਇਸ ਬਾਰੇ ਇਹ ਇਹਦੇ ਆਂਢ ਗੁਆਂਢ ਜਿਹੜੇ ਜਾਂ ਦੁਕਾਨਾਂ ਵਾਲੇ ਕਿਸੇ ਨੂੰ ਕੁਛ ਨਹੀਂ ਪਤਾ। ਬਸ ਇੱਥੇ ਬਜ਼ੁਰਗ ਆਦਮੀ ਸੀ, ਇੱਥੇ ਸ਼ਿਵ ਮੰਦਿਰ ਉੱਥੋਂ ਮਤਲਬ ਲੰਗਰ ਖਾਂਦੇ ਸੀਗੇ, ਉੱਥੇ ਸੇਵਾ ਪਾਣੀ ਕਰਕੇ ਤੇ ਇੱਥੇ ਚੁਬਾਰੇ 'ਚ ਆ ਕੇ ਸੋ ਜਾਂਦੇ ਸੀਗੇ। ਤੇ ਹਾਂ, ਹੁਣ ਦੱਸ ਰਹੇ ਆ ਭਾਈ ਸਾਹਿਬ ਵੀ ਬਿਮਾਰ ਸੀਗੇ ਦੋ ਕੁ ਦਿਨ ਤੋਂ, ਤੇ ਇਸ ਤਰ੍ਹਾਂ ਵੀ ਅੱਜ ਦੇਖਿਆ ਉਹਨਾਂ ਨੇ ਸੁਬਾਹ ਆ ਕੇ ਤਾਂ ਮਤਲਬ ਇਹਨਾਂ ਦੀ death ਹੋਈ ਪਈ ਸੀ। ਹਾਂ, ਬਾਕੀ ਇਹ ਮਾਟਮ ਕਰਾ ਕੇ ਤੇ ਅਸੀਂ ਇੱਕ ਸੌ ਚੁਹੱਤਰ ਦੀ ਕਾਰਵਾਈ ਅਮਲ 'ਚ ਲੱਗੇ।
ਸਾਡੇ ਦੇਸ਼ ਵਿੱਚ ਬਜ਼ੁਰਗਾਂ ਦਾ ਕਾਫੀ ਮਾੜਾ ਹਾਲ ਹੈ। ਕੋਈ ਆਪਣਿਆਂ ਨੂੰ ਤਰਸਦਾ ਰਹਿੰਦਾ ਹੈ ਤੇ ਕਿਸੇ ਨੂੰ ਆਪਣੇ ਹੀ ਰੁਲਣ ਲਈ ਛੱਡ ਦਿੰਦੇ ਨੇ। ਇਸ ਤਰ੍ਹਾਂ ਬਜ਼ੁਰਗਾਂ ਦਾ ਹਾਲ ਵੇਖ ਕੇ ਤਾਂ ਬਸ ਇਹੀ ਕਿਹਾ ਜਾ ਸਕਦਾ ਹੈ ਕਿ ਜਿਸ ਉਮਰ ਵਿੱਚ ਪਿਆਰ ਤੇ ਦੇਖਭਾਲ ਦੀ ਸਭ ਤੋਂ ਵੱਧ ਜ਼ਰੂਰਤ ਹੁੰਦੀ ਹੈ, ਉਸ ਉਮਰੇ ਲੋਕ ਆਪਣਿਆਂ ਨੂੰ ਦਰ-ਦਰ ਦੀਆਂ ਠੋਕਰਾਂ ਖਾਣ ਨੂੰ ਛੱਡ ਦਿੰਦੇ ਨੇ। Fazilka ਤੋਂ ਰਣਜੀਤ ਸਿੰਘ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ ਦੋ ਹਜ਼ਾਰ ਉੱਨੀ ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ ਬਾਨਵੇਂ ਪੰਜ ਸੌ ਤਰੇਹਠ ਬਾਨਵੇਂ ਪੰਜ ਸੌ ਤਰੇਹਠ ਤੇ।